ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ, ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal ਸਾਹਿਬ, ਸਵਾਗਤ ਹੈ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਆਪਣੇ। ਤੇ ਆਪਾਂ ਪਹੁੰਚ ਗਏ ਸੀਗੇ ਰਾਤ, ਹਨਾ, ਮੈਂ ਜਿਹੜਾ ਵਲੌਗ ਪਾਇਆ ਤੁਸੀਂ ਦੇਖਿਆ ਹੋਣਾ, ਤੇ ਉਹਦੇ 'ਚ ਆਪਾਂ ਪਹੁੰਚ ਗਏ ਸੀਗੇ ਆਪਣੇ ਪੁਆਇੰਟ ਤੇ। ਤੇ ਇਹ ਪੁਲ ਦਾ ਕੰਮ ਚੱਲਦਾ ਸੀਗਾ। ਆਹ ਦੇਖੋ, ਆਹ ਜਿਹੜਾ ਪੁਲ ਆ ਨਾ, ਮੇਨ ਰੋਡ ਆ, ਇਹਦਾ ਕੰਮ ਚੱਲਦਾ ਸੀ। ਉਹ ਮਸ਼ੀਨ ਖੜ੍ਹੀ ਆ ਪਿੱਛੇ, ਆਹ ਟਰਾਲੇ ਤੋਂ ਅੱਗੇ ਜਿਹੜੀ ਮਸ਼ੀਨ ਆ, ਉਹਦੇ ਆਹ ਕਾਊਂਟਰਵੇਟ ਆ। ਆਹ ਦੇਖੋ, ਇਹ ਆ ਕਾਊਂਟਰਵੇਟ, ਮਤਲਬ ਮਸ਼ੀਨ ਦਾ ਵੇਟ ਜਿਹੜਾ ਉਹਨੂੰ ਬੈਲੈਂਸ ਕਰਦਾ ਮਸ਼ੀਨ ਨੂੰ, ਉਹ ਆ। ਇਹ ਆਪਣਾ ਟ੍ਰੇਲਰ, ਇਹ ਆਪਾਂ ਲੋਡ ਕਰਨਾ ਹੈ ਇਸ ਜਗ੍ਹਾ ਤੇ, ਹੈ ਨਾ। ਇਹਨੂੰ ਲੋਡ ਕਰਾਂਗੇ, ਪਰ ਲੋਡ ਕਰਕੇ ਫਿਰ ਉਸ ਤੋਂ ਬਾਅਦ ਜੋ ਵੀ ਹੋਇਆ ਪ੍ਰੋਸੈਸ, ਤੇ ਚੱਲਾਂਗੇ ਤਿਆਰੀ ਸ਼ਿਆਰੀ ਕਰਕੇ। ਤੇ ਅਸਲ ਦੇ ਵਿੱਚ ਇੱਕ ਹੋਰ ਤੁਹਾਨੂੰ ਮੈਂ ਦੱਸਦਾ ਗੱਲ, ਮੈਨੂੰ ਥੋੜ੍ਹਾ ਜਿਹਾ ਇੱਕ ਕੰਮ ਹੈ ਘਰ ਦੇ ਵਿੱਚ ਇੱਕ ਜ਼ਰੂਰੀ। ਪਿੱਛੇ ਜਿਹੇ ਆਪਾਂ ਘਰੇ ਸੀਗੇ, ਹੁਣ ਵੀ ਕੰਮ ਆ ਤੇ ਮੈਨੂੰ ਜਾਣਾ ਪੈਣਾ। ਇਹ ਗੱਡੀ ਵਾਸਤੇ ਆਪਾਂ ਨੇ ਮੁੰਡਾ ਇੱਕ ਹੋਰ ਆ ਆਪਣਾ ਡਰਾਈਵਰ ਭਰਾ, ਤੇ ਉਹਨੂੰ ਬੁਲਾਇਆ ਏ, ਹੁਣ ਆ ਗਿਆ ਉਹ, ਤੇ ਫਿਰ ਆਪਣੇ ਟਰੱਕ ਨੂੰ ਉਹ ਲੈ ਕੇ ਆਊਗਾ ਲੋਡ ਕਰਕੇ। ਆਪਾਂ ਇੱਥੋਂ ਜਾਵਾਂਗੇ ਘਰੇ ਤੇ ਆਪਣਾ ਕੰਮ ਕਾਰ ਨਿਬੇੜਦੇ ਆ, 2-4 ਦਿਨ ਜਿੰਨੇ ਦਿਨ ਲੱਗਦੇ ਆ ਉਹ ਨਿਬੇੜਾਂਗੇ, ਹੈ ਨਾ। ਤੇ ਬਾਕੀ ਮੌਸਮ ਬਹੁਤ ਸਵੇਰ ਦਾ ਖਰਾਬ ਆ, ਬਾਰਿਸ਼ ਲੱਗੀ ਆ, ਮੀਂਹ ਲੱਗਿਆ ਹੋਇਆ। ਹੁਣ ਵੀ ਮੀਂਹ ਕਿੰਨਾ ਲੱਗਿਆ ਹੋਇਆ ਵੇਖੋ, ਇਹ ਇਦਾਂ ਪਤਾ ਲੱਗਦਾ ਨਾ, ਹਾਂ, ਮੀਂਹ ਲੱਗਿਆ ਹੋਇਆ ਹੈ। ਮੌਸਮ ਠੰਡਾ ਆ, ਠੰਡ ਹੋ ਗਈ ਹੈ ਇੱਧਰ ਤੇ ਕਾਫੀ ਠੰਡ ਆ, ਬਾਰਿਸ਼ ਹੋ ਰਹੀ ਹੈ। ਆਪਾਂ ਇਹ ਹੁਣ ਫਿਰ ਮੁੰਡਾ ਜਦੋਂ ਵੀ ਬਾਰਿਸ਼ ਹਟਦੀ ਆ, ਫਿਰ ਇਹ ਲੋਡ ਕਰ ਲੂਗਾ। ਆਪਾਂ ਓਨਾ ਚਿਰ ਨਿਕਲਦੇ ਹਾਂ ਇੱਥੋਂ। ਉਹ ਸਾਹਮਣੇ ਮਸ਼ੀਨ ਖੜ੍ਹੀ ਆ, ਇਹ ਮਸ਼ੀਨ ਵੀ ਵੈਸੇ ਨਾਲ ਹੀ ਇਹਨਾਂ ਦੇ ਜਾਊਗੀ ਜੰਮੂ। ਇਹ ਜੰਮੂ ਦਾ ਲੋਡ ਕਰਨਾ ਇਹਨਾਂ ਨੇ, ਹੈ ਨਾ। ਤੇ ਟਾਈਮ, ਵਲੌਗ ਆਪਾਂ ਲੇਟ ਹੀ ਸਟਾਰਟ ਕੀਤਾ ਕਿਉਂਕਿ ਮੀਂਹ ਪੈਂਦਾ ਸੀ, ਕਿਤੇ ਗਏ ਨਹੀਂ। 12:30 ਹੋ ਗਏ ਆ, ਹੈ ਨਾ। ਤੇ ਚੱਲਦੇ ਆ ਫਿਰ ਆਪਾਂ। ਹੁਣ ਆਪਾਂ ਵਾਪਸ ਘਰੇ ਜਾਵਾਂਗੇ, ਫਿਰ ਆਪਣਾ ਕੰਮ ਕਾਰ ਨਿਬੇੜ ਕੇ ਫਿਰ ਤੁਹਾਨੂੰ ਮਿਲਾਂਗੇ, ਠੀਕ ਹੈ। ਨਾਲ ਦੀ ਨਾਲ ਵੈਸੇ ਅਪਡੇਟ ਪਾਉਂਦਾ ਰਹੂੰਗਾ ਥੋੜ੍ਹੀ ਬਹੁਤੀ, ਕਿੱਥੇ ਆਪਾਂ ਕੀ ਕਰਦੇ ਆ, ਕੀ ਕੰਮ ਆ। ਓਕੇ। ਤੇ ਉਹ ਟ੍ਰੇਨ ਜਾਂਦੀ ਆ, ਉਹ ਦੇਖੋ ਟ੍ਰੇਨ ਜਾ ਰਹੀ। ਇਹ ਟ੍ਰੇਨ ਦਾ ਹੀ ਪੁਲ ਆ ਇਹ ਜਿਹੜਾ ਬਣ ਗਿਆ। ਉਹ ਸਾਹਮਣੇ ਤੇ ਲੰਘ ਗਈ ਟ੍ਰੇਨ। ਠੀਕ ਹੈ, ਚਲੋ ਚੱਲਦੇ ਆ ਫਿਰ ਆਪਾਂ। ਹੁਣ ਤਿਆਰੀ ਸ਼ਿਆਰੀ ਹੋ ਗਈ ਹੈ, ਚੱਲਾਂਗੇ। ਇਹ ਆ ਸਟੇਸ਼ਨ ਬਨਿਹਾਲ, ਠੀਕ ਹੈ। ਆਪਾਂ ਬਨਿਹਾਲ ਆ ਗਏ ਸੀ ਟੈਕਸੀ ਲੈ ਕੇ। ਮੌਸਮ ਦੇਖੋ ਕਿੰਨਾ ਘੈਂਟ ਆ, ਬੱਦਲਬਾਜੀ ਪੂਰੀ, ਬੱਦਲੇ ਬੱਦਲ ਆ, ਪਹਾੜੀਆਂ ਤੇ ਛਾਈਆਂ ਹੋਈਆਂ। ਮੈਨੂੰ ਲੱਗਦੀ ਐਤਕੀਂ ਸ਼ਾਇਦ ਬਰਫ਼ ਛੇਤੀ ਪੈ ਜੇ।
ਆਪਾਂ ਜਾ ਰਹੇ ਹਾਂ ਜੰਮੂ, ਇਹਦੇ ਟੈਂਪੂ ਟਰੈਵਲ 'ਚ ਜਾਵਾਂਗੇ ਹੁਣ ਇਹਦੇ 'ਚ ਜੰਮੂ। ਇੱਥੋਂ ਦਾ ਕਿਰਾਇਆ ਮਿਲ ਜਾਂਦਾ ਤਕਰੀਬਨ 400, 450 ਦੇ ਕਰੀਬ ਹੈ ਇਹਨਾਂ ਦਾ ਕਿਰਾਇਆ ਹੁੰਦਾ। ਤੇ ਜਾਂਦੇ ਆ। ਤੇ ਮੌਸਮ ਬਹੁਤ ਵਧੀਆ, ਕਿੰਨਾ ਘੈਂਟ ਮੌਸਮ ਹੋਇਆ ਹੋਇਆ। ਬੱਦਲ ਏ ਬੱਦਲ ਪੂਰੇ, ਕਿਉਂਕਿ ਬਾਰਿਸ਼ ਹੋ ਰਹੀ ਹੈ ਨਾ ਥੋੜ੍ਹੀ ਥੋੜ੍ਹੀ, ਇਹ ਫਿਰ ਬੱਦਲ, ਸਾਰੇ ਬੱਦਲ ਥੱਲੇ ਆ ਜਾਂਦੇ ਆ ਪਹਾੜੀਆਂ 'ਚ। ਧੂੰਆਂ ਧੂੰਆਂ ਧੁੰਦ ਜਿਹੀ ਹੋਈ ਵੀ ਹੈ, ਹੈਨਾ। ਤੇ ਕਿੰਨਾ ਘੈਂਟ ਹੋਇਆ ਵਾ ਮੌਸਮ। ਬਾਕੀ ਚੱਲਦੇ ਹਾਂ ਆਪਾਂ। ਇਹ ਸਾਰੀਆਂ ਹੁਣ ਜਦੋਂ ਉਹ ਆਉਣੀ ਆ ਟ੍ਰੇਨ, ਫਿਰ ਇਹ ਗੱਡੀਆਂ ਇਹਨਾਂ ਨੇ ਹਾਕਾਂ ਮਾਰ ਮਾਰ ਕੇ ਬੰਦਿਆਂ ਨੂੰ ਬੁਲਾਉਣਾ ਤੇ ਉਹਨਾਂ ਨੇ ਫਿਰ ਇੱਥੋਂ ਜੰਮੂ ਜਾਣ ਵਾਸਤੇ ਇਹ ਟੈਂਪੂ ਟਰੈਵਲ, ਛੋਟੀਆਂ ਗੱਡੀਆਂ, ਸਾਰਾ ਅਲੱਗ-ਅਲੱਗ ਸਿਸਟਮ ਆ ਇੱਥੇ। ਛੋਟੀ ਗੱਡੀ ਦਾ ਕਿਰਾਇਆ ਜ਼ਿਆਦਾ ਆ, ਇਹ ਟੈਂਪੂ ਟਰੈਵਲ 'ਚ 400, 450 ਦੇ ਵਿੱਚ ਤੁਹਾਨੂੰ ਜੰਮੂ ਪਹੁੰਚਾ ਦਿੰਦੀ ਹੈ। ਮੈਕਸੀਮਮ ਇੰਨਾ ਕੁ ਕਿਰਾਇਆ ਹੁੰਦਾ ਇਹਦਾ, ਠੀਕ ਆ। ਤੇ ਬਾਕੀ ਚੱਲਦੇ ਹਾਂ ਆਪਾਂ, ਤਿਆਰੀ ਸ਼ਿਆਰੀ ਹੋ ਗਈ ਆ, ਗੁੱਡ ਹੈ, ਚੱਲਾਂਗੇ ਹੁਣ। ਬਹੁਤ ਵਧੀਆ ਮੌਸਮ, ਮੌਸਮ ਦੇ ਬਹੁਤ, ਠੰਡ ਬਹੁਤ ਹੋ ਗਈ ਉਰੇ ਹੁਣ ਇਸ ਟਾਈਮ। ਜੈਕਟ ਜੇ ਨਾ ਪਾਈਏ ਤਾਂ ਠੰਡ ਲੱਗਦੀ ਹੈ। ਠੀਕ ਆ, ਅੱਗੇ ਮਿਲਦੇ ਆ ਤੁਹਾਨੂੰ ਚੱਲ ਕੇ ਅੱਗੇ।
ਕੋਈ ਦਿੱਕਤ ਨਹੀਂ ਬਣਦਾ ਜੀ, ਉਹਦਾ ਕੇਸ ਹੁੰਦਾ ਅੱਜ ਕੱਲ੍ਹ ਨਹੀਂ ਹੁੰਦਾ।
ਨਾ, ਫੋਨ ਨਹੀਂ ਆਉਂਦਾ ਗੱਡੀ ਦਾ।
ਦੂਜੇ ਦੀ ਮਰਜ਼ੀ ਆ।
ਵਧੀਆ ਕੁਛ ਉੱਪਰ ਲੈਣਾ, ਉਹ ਕੋਈ ਫੋਨ ਆ ਰਹੇ ਆਪਣੇ ਫੋਨ ਕੱਢ ਕੇ। ਪ੍ਰਾਪਤੀਆਂ, ਪੈਸਾ ਪੂਸਾ, ਖਾਣਾ ਪੀਣਾ ਸਭ ਇੱਧਰ ਹੀ ਆ। ਇਹ ਬੜੀ ਮੋਟੀ ਆਪਣੀ ਜ਼ਿਆਦਾ ਟਾਈਮ ਹੋਏ ਲੋਕ ਜਿਹੜੇ।
मेरे बारे में भी जब तू पैदा हुई तब भी पैदा हुई था।
उधमपुर कितना?
हाँ, तुझे नहीं पता।
उधमपुर को थोड़ा पीछे है।
ਗਿਆ ਹੈ ਪੂਰਾ।
नहीं, बड़ी
ਉੱਪਰ ਗਈ ਆ। ਜੰਮੂ ਜਾਣਾ ਕਿ? ਜੰਮੂ ਜਾਣਾ ਕਿ? ਆ ਮੈਂ ਕਰ ਫੇਰ। ਕਿੰਨਾ ਟਾਈਮ ਲੱਗ ਜਾਣਾ? ਉਧਮਪੁਰ ਪੁੱਜਣਾ ਵਾ।
ਪੁਲ ਟੁੱਟ ਗਿਆ, ਪੁਲ ਦਾ ਹੀ ਗਾਡਰ ਤੋਂ ਬਾਅਦ ਨਦੀ ਦੇ ਵਿੱਚ ਪਏ ਆ। ਲਓ ਵੀ ਸੱਜਣੋ, ਟਾਈਮ 12:30, 12:45 ਦਾ ਹੋ ਗਿਆ। ਇਹ ਬੱਸ 'ਚ ਆਪਾਂ ਜਾ ਰਹੇ ਹਾਂ ਜੰਮੂ ਵਾਲੀ ਸਾਈਡ, ਆਪਾਂ ਆਏ ਹੋਏ ਹਾਂ। ਓਹੋ, 12:30 ਹੋ ਗਏ। ਦੇਖੋ ਕਿੰਨੇ ਵਜੇ ਤੱਕ ਪਹੁੰਚਦੇ ਹਾਂ ਘਰੇ। ਮੈਂ ਇਸ ਤੋਂ ਪਹਿਲਾਂ ਵਲੌਗ ਨਹੀਂ ਬਣਾ ਸਕਿਆ, ਸੌਰੀ, ਇਸ ਤੋਂ ਪਹਿਲਾਂ ਨਹੀਂ ਵਲੌਗ ਬਣਾਇਆ, ਵੀਡੀਓ ਬਣਾ ਨਹੀਂ ਸਕਿਆ ਬੱਸ ਸਟੈਂਡ ਦੀ ਚੜ੍ਹਨ ਲੱਗੇ ਦੀ। ਮੈਂ ਕਿਹਾ ਚਲੋ ਹੁਣ ਬਣਾ ਦਿੰਦੇ ਹਾਂ। ਚੱਲਦੇ ਹਾਂ।
ਇਹ ਪੈਟਰੋਲ ਪੰਪ ਆ, ਇਹ ਢਾਬਾ ਆ, ਇੱਥੇ ਰੁਕੇ ਆ। ਤੇ ਅੱਗੇ ਆਊਗਾ ਪਠਾਨਕੋਟ ਇੱਥੋਂ 5-7 ਕਿਲੋਮੀਟਰ ਤੇ। ਲਓ ਵੀ ਇੱਕ ਹੋਰ ਚੀਜ਼ ਤੁਹਾਨੂੰ ਮੈਂ ਦਿਖਾਵਾਂ, ਆਹ ਦੇਖੋ, ਆਹ ਪਿੱਪਲ ਹੈ ਸ਼ਾਇਦ ਮੈਨੂੰ ਲੱਗਦੀ ਪੇੜ, ਇਹਦੇ ਉੱਪਰ ਆਹ ਚਿੱਟਾ ਚਿੱਟਾ ਕੀ ਹੈ? ਪਤਾ ਕੀ ਹੈ? ਬੰਗਲੇ। ਬੰਗਲੇ ਬੈਠੇ ਆ ਇਹ ਸਾਰੇ। ਹਾਂ। ਬੰਗਲੇ, ਬੰਗਲੇ। ਦੇਖ ਲਓ, ਰਾਤ ਨੂੰ ਰੈਸਟ ਕਰ ਰਹੇ ਬੰਗਲੇ, ਦਿਨੇ 'ਚ ਫਿਰ ਜਾਣਗੇ। ਕਿੱਦਾਂ ਬੈਠੇ ਆ। Delivery trailer, delivery. ਬਾਕੀ thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਲਓ ਵੀ, ਆ ਗਏ ਆਪਾਂ, ਸਵੇਰ ਦੇ 5 ਵੱਜ ਗਏ ਆ, ਬੱਸ 'ਚ ਉਤਰ ਗਏ। ਓਹੋ। लो जी, सुबह के 5 बज गए हैं, हम पहुंच गए हैं अपने स्टेशन पर। ओए होए। है ਰੋਪੜ ਆ ਗਿਆ, ਲਾਈਟਾਂ ਹੋ ਗਿਆ ਬਈ। ਚਲੋ ਵੀ ਲਾਈਟਾਂ ਹੋ ਗਈ। ਲਓ ਜੀ, ਨਹੀਂ ਜਾਣਾ। ਠੀਕ ਹੈ, ਆਪਾਂ ਪਹੁੰਚ ਗਏ ਹਾਂ। ਓਕੇ ਜੀ, ਤੇ ਚੱਲਦੇ ਹਾਂ ਘਰ ਨੂੰ। Okay, good night, bye bye. ਮਿਲਾਂਗੇ ਤੁਹਾਨੂੰ ਫਿਰ ਨਵੇਂ ਵਲੌਗ 'ਚ। ਜਦ ਤੱਕ ਸਤਿ ਸ਼੍ਰੀ ਅਕਾਲ। ਓਕੇ।